2 ਜੁਲਾਈ ਨੂੰ ਪਿੰਡ ਕੁਲਪੁਰ ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ ਜਿਦੇ ਵਿੱਚ ਕਾਉਂਟਰ ਇੰਟੈਲੀਜੈਂਸ ਅਤੇ ਨਵਾਂ ਸ਼ਹਿਰ ਪੁਲਿਸ ਨੇ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਰਵੈਸਟਿਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਮੁੰਬਈ ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤਾ ਹੈ ਇਹ ਦੋਵੇਂ ਬੰਬੀਹਾ ਗੈਂਗ ਨਾਲ ਸੰਬੰਧ ਰੱਖਦੇ ਹਨ ਇਸ ਕਤਲ ਦੇ ਵਿੱਚ ਜੋ ਮੇਨ ਮਾਸਟਰਮਾਈਂਡ ਸੀਗਾ ਉਹ ਜਸਕਰਨਦੀਪ ਸਿੰਘ ਕੰਨੂ ਹੈ ਜੋ ਪਿੱਛੋਂ ਗੜਸ਼ੰਕਰ ਦਾ ਰਹਿਣ ਵਾਲਾ ਹੈ ਤੇ ਇਸ ਵਕਤ ਯੂਐਸਏ ਦੇ ਵਿੱਚ ਹੈ ਉਹਨੇ ਹੀ ਕਰਨ ਨੂੰ ਵੈਪਨ ਪ੍ਰਵਾੜ ਕਿਤੇ ਜਸਕਰਨ ਕੰਨੂ ਜੋ ਬਾਹਰ ਬੈਠਾ ਯੂ ਐਸ ਏ ਦੇ ਵਿੱਚ ਤੇ ਕਰਨ ਗੰਗੜ ਇਹਨਾਂ ਦੋਵਾਂ ਦੀ ਹਰਦੀਪ ਨਾਲ ਨਿੱਜੀ ਦੁਸ਼ਮਣੀ ਸੀਗੀ ਜਿਹਦੇ ਕਰਕੇ ਇਹ ਕਤਲ ਹੋਇਆ ਹੈਗਾ ਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਫੜੇ ਜਾਣ ਦੇ ਨਾਲ ਜੋ ਹੋਰ ਕ੍ਰਾਈਮ ਇਹਨਾਂ ਨੇ ਕਰਨਾ ਸੀਗਾ ਉਹਨੂੰ ਵੀ ਅਸੀਂ ਪ੍ਰੀਵੈਂਟ ਕੀਤਾ ਹੈ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲਜ਼ ਦੇ ਖਿਲਾਫ ਅਸੀਂ ਇੱਕ ਵਹੀਮ ਚਲਾਈ ਹੈ ਉਹਦੇ ਵਿੱਚ ਕਾਉਂਟਰ ਇੰਟੈਲੀਜੈਂਸ ਅਤੇ ਨਵਾਂ ਸ਼ਹਿਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ 2 ਜੁਲਾਈ ਨੂੰ ਪਿੰਡ ਕੁਲਪੁਰ ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ ਜਿਦੇ ਵਿੱਚ ਕਾਉਂਟਰ ਇੰਟੈਲੀਜੈਂਸ ਅਤੇ ਨਵਾਂ ਸ਼ਹਿਰ ਪੁਲਿਸ ਨੇ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਮੁੰਬਈ ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤਾ ਹੈ ਇਹਨਾਂ ਦੇ ਨਾਮ ਕਰਨ ਗੰਗੜ ਅਤੇ ਜਸਕਰਨਦੀਪ ਸਿੰਘ ਕਾਲੂ ਹਨ ਇਹ ਦੋਵੇਂ ਬੰਬੀਹਾ ਗੈਂਗ ਨਾਲ ਸੰਬੰਧ ਰੱਖਦੇ ਹਨ ਇਸ ਕਤਲ ਦੇ ਵਿੱਚ ਜੋ ਮੇਨ ਮਾਸਟਰਮਾਈਂਡ ਸੀਗਾ ਉਹ ਜਸਕਰਨਦੀਪ ਸਿੰਘ ਕੰਨੂ ਹੈ ਜੋ ਪਿੱਛੋਂ ਘਰਸ਼ਣ ਕਰਦਾ ਰਹਿਣ ਵਾਲਾ ਹੈ ਤੇ ਇਸ ਵਕਤ ਯੂਐਸਏ ਦੇ ਵਿੱਚ ਹੈ ਉਹਨੇ ਹੀ ਕਰਨ ਨੂੰ ਵੈਪਨ ਪ੍ਰੋਵਾਈਡ ਕੀਤੇ ਵਜਾ ਰੰਜੀਤ ਜੋ ਇਸ ਕੇਸ ਦੇ ਵਿੱਚ ਹੈਗੀ ਹੈ ਜੋ ਜਸਕਰਨ ਕੰਨੂ ਜੋ ਬਾਹਰ ਬੈਠਾ ਹੈ ਯੂਐਸਏ ਦੇ ਵਿੱਚ ਤੇ ਕਰਨ ਗੰਗੜ ਇਹਨਾਂ ਦੋਹਾਂ ਦੀ ਹਰਦੀਪ ਨਾਲ ਨਿੱਜੀ ਦੁਸ਼ਮਣੀ ਸੀਗੀ ਜਿਹਦੇ ਕਰਕੇ ਇਹ ਕਤਲ ਹੋਇਆ ਹੈਗਾ ਤੇ ਇਹਦੇ ਵਿੱਚ ਮੈਂ ਦੱਸਣਾ ਚਾਹਵਾਂਗਾ ਜਿਹੜੇ ਤਿੰਨੇ ਵਿਅਕਤੀ ਹੈਗੇ ਆ ਜੋ ਮੇਨ ਮਾਸਟਰਮਾਈਂਡ ਹੈ ਤੇ ਜੋ ਦੋ ਵਿਅਕਤੀ ਅਸੀਂ ਅਰੈਸਟ ਕੀਤੇ ਆ ਇਹ ਤਿੰਨੋਂ ਬੰਮੀਹਾ ਗੈਂਗ ਦੇ ਨਾਲ ਸੰਬੰਧ ਰੱਖਦੇ ਆ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ ਤੇ 4 ਦਿਨ ਦਾ ਅਸੀਂ ਇਹਨਾਂ ਦੇ ਰਿਮਾਂਡ ਲਿਆ ਹੈ ਤੇ ਰਿਮਾਂਡ ਦੇ ਵਿੱਚ ਜੋ ਵੀ ਖਲਾਸੇ ਹੋਣਗੇ ਉਹ ਅਸੀਂ ਤੁਹਾਨੂੰ ਦੱਸ ਦਵਾਂਗੇ ਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਫੜੇ ਜਾਣ ਦੇ ਨਾਲ ਜੋ ਹੋਰ ਕ੍ਰਾਈਮ ਇਹਨਾਂ ਨੇ ਕਰਨਾ ਸੀਗਾ ਉਹਨੂੰ ਵੀ ਅਸੀਂ ਪ੍ਰੀਵੈਂਟ ਕੀਤਾ ਹੈ ਸਰ ਕੋਈ ਵੈਪਨ ਵੀ ਰਿਕਵਰ ਹੋਇਆ ਜੀ ਇਹਨਾਂ ਨੂੰ ਹਜੇ ਅਸੀਂ ਅਰੈਸਟ ਕੀਤਾ ਜੀ ਹਜੇ ਹੁਣੇ ਹੀ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਹੈ ਤੇ ਮੈਨੂੰ ਲੱਗਦਾ ਹੈ ਕਿ ਅੱਗੋਂ ਜੋ ਵੀ ਇਹਨਾਂ ਤੋਂ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਹੋਰ ਇਹਨਾਂ ਨੇ ਕ੍ਰਾਈਮ ਕਰਨਾ ਸੀ ਜੋ ਵੀ ਖਲਾਸੇ ਹੋਣਗੇ ਅਸੀਂ ਤੁਹਾਨੂੰ ਦੱਸ ਕੋਈ ਨੈਕਸਟ ਪਲਾਨ ਸਰ ਜਿਹ ਜਿਸ ਕਰਨ ਕਰਨੂ ਹੈਗਾ ਜੋ ਕਿ ਬੰਬੀਹਾ ਗੈਂਗ ਦਾ ਉਹਦੇ ਨਾਲ ਉਹਦੇ ਟੱਚ 'ਚ ਸੀਗੇ ਤਾਂ ਜੋ ਵੀ ਇਹਨਾਂ ਨੇ ਨੈਕਸਟ ਪਲਾਨ ਕਰਨਾ ਸੀ ਜਾਂ ਹੋਰ ਕ੍ਰਾਈਮ ਕਰਨਾ ਸੀ ਉਹ ਸਾਰਾ ਅਸੀਂ ਇਹਨਾਂ ਕੋਲੋਂ ਪੁੱਛਾਂਗੇ ਸਰ ਇਹਨਾਂ ਨਾਲ ਬੋਲ ਵੀ ਸੀਗੇ ਜੀ ਜਿਨ੍ਹਾਂ ਬਾਰੇ ਕੁਝ ਜਾਣਕਾਰੀ ਆ ਬਿਲਕੁਲ ਜੀ ਇੱਕ ਇਹਨਾਂ ਦਾ ਐਸੋਸੀਏਟ ਸੀਗਾ ਅਸ਼ਦੀਪ ਸਿੰਘ ਤੇ ਉਹ ਹਜੇ ਅਰੈਸਟ ਨਹੀਂ ਹੋਇਆ ਉਹਨੂੰ ਵੀ ਅਸੀਂ ਜਲਦ ਅਰੈਸਟ ਕਰ ਲਾਂਗੇ ਤੇ ਜੇਲ੍ਹ ਦੇ ਵਿੱਚ ਭੇਜਾਂਗੇ ਤੇ ਹੋਰ ਜਿਹੜੇ ਐਸੋਸੀਏਟ ਹੈ ਸਰ ਇਹਨਾਂ ਦਾ ਕਿਤੇ ਬਾਹਰ ਜਾਣ ਦਾ ਕੋਈ ਪਲਾਨ ਨਹੀਂ ਹਜੇ ਤੱਕ ਤਾਂ ਇਹਨਾਂ ਦਾ ਬਾਹਰ ਜਾਣ ਦਾ ਕੋਈ ਪਲਾਨ ਨਹੀਂ ਸੀਗਾ ਜੀ ਬਟ ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਅਸੀਂ ਬਕਾਇਦਾ ਮੁੰਬਈ ਤੋਂ ਰੈਸਟ ਕਰਕੇ ਲਿਆਏ ਆ ਉੱਥੋਂ ਵੀ ਟ੍ਰਾਂਨਜ਼ਿਟ ਰਿਮਾਂਡ ਲਿਆ ਸੀਗਾ ਤੇ ਹੁਣ ਜਦੋਂ ਪੇਸ਼ ਕਰਕੇ ਇਹਨਾਂ ਨੂੰ ਦੁਬਾਰਾ ਰਿਮਾਂਡ ਲਿਆ ਤਾਂ ਜੋ ਵੀ ਕੁਝ ਕੁਝ ਸਾਹਮਣੇ ਆਏਗਾ ਤੁਹਾਨੂੰ ਦੱਸ ਦਾਂਗੇ ਉੱਥੇ ਲੁਕੇ ਹੋਏ ਸੀ ਤੇ ਜਾ ਕੇ ਇੱਥੋਂ ਭੱਜ ਕੇ ਆ ਬਿਲਕੁਲ ਜੀ ਇਹ ਕਾਫੀ ਜਗ੍ਹਾ ਤੇ ਰਹੇ ਵੀ ਹੈਗੇ ਤੇ ਉੱਥੇ ਜਾ ਕੇ ਜਿਹੜੇ ਪੁਲਿਸ ਤੋਂ ਬਚ ਕੇ ਲੁਕੇ ਹੋਏ ਸੀ ਤਾਂ ਉਹਨੂੰ ਸਾਇੰਟਿਫਿਕ ਤਰੀਕੇ ਨਾਲ ਅਸੀਂ ਉਹਨਾਂ ਨੂੰ ਉੱਥੇ ਟ੍ਰੇਸ ਕਰਕੇ ਉੱਥੇ ਅਰੈਸਟ ਕੀਤਾ ਸਰ ਪਿਛਲੇ ਕੁਝ ਦਿਨਾਂ ਤੋਂ ਸਰ ਜਿਹੜੀਆਂ ਗੈਂਗਵਾਰਡ ਆਪਣੀ ਬਲਾ ਚੌਂਦੀਆ ਨਵਾਂ ਸ਼ਹਿਰ ਦੀ ਮੈਂ ਗੱਲ ਕਰ ਲਵਾਂ ਵੱਖਰੀ ਵੱਖਰੀ ਖਾਮਾ ਤੇ ਹੋਣੀ ਨੇ ਕਿਤੇ ਨਾ ਬਲਾਸਟ ਦੀ ਗੱਲ ਕਰਨੀ ਹੈ ਇਹਨਾਂ ਵਿੱਚ ਵੀ ਕੋਈ ਇਨਵੋਲਵਮੈਂਟ ਹੈ ਕੀ ਸਰ ਜੀ ਇਹ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜਿਹੜਾ ਠੇਕੇ ਤੇ ਬਲਾਸਟ ਹੋਇਆ ਸੀ ਉਹ ਵੀ ਸਾਰਾ ਕੇਸ ਟਰੇਸ ਹੋ ਗਿਆ ਤੇ ਬੰਦੇ ਬੜੇ ਫੜੇ ਚ ਆ ਚੁੱਕੇ ਐ ਤੇ ਜਿਹੜਾ ਇਹ ਕਤਲ ਹੋਇਆ ਸੀ ਕੋਲਪੁਰ ਦੇ ਵਿੱਚ ਇਹਨਾਂ ਦੀ ਹਜੇ ਆਪਸ ਦੇ ਵਿੱਚ ਕੋਈ ਅਸੋਸੀਏਸ਼ਨ ਸਾਮਣੇ ਨਹੀਂ ਆਈ ਬਟ ਫਿਰ ਵੀ ਜੇ ਕੁਝ ਰਿਮਾਰਡ ਤੇ ਖੁਲਾਸੇ ਹੋਣਗੇ ਤੁਹਾਨੂੰ ਅਕੋਰਡਿੰਗਲੀ ਸੀ ਦੱਸ ਦਾਂਗੇ ਸਰ ਨਿੱਜੀ ਦੁਸ਼ਮਣੀ ਦੀ ਗੱਲ ਕੀਤੀ ਗਈ ਹੈ ਜਿਹੜਾ ਪ੍ਰੈਸ ਰੋਲ ਦਿੱਤਾ ਗਿਆ ਨਿੱਜੀ ਦੁਸ਼ਮਣੀ ਕੀ ਸੀ ਦੱਸ ਸਕਦੇ ਨਹੀਂ ਇਹਦੇ ਵਿੱਚ ਇਹ ਜਿਹੜੇ ਕਰਨ ਗੰਗੜ ਹੈਗਾ ਤੇ ਖਰਦੀਪ ਹੈਗਾ ਇਹ ਪਹਿਲਾਂ ਆਪਸ ਦੇ ਵਿੱਚ ਦ ਜਿਹਦੇ ਕਰਕੇ ਇਹਨਾਂ ਦੀ ਆਪਸ ਵਿੱਚ ਦੁਸ਼ਮਣੀ ਸੀ ਜਿਹੜਾ ਜਸਕਰਨ ਕੰਨੂ ਹੈ ਜਿਹੜਾ ਮੇਨ ਮਾਸਟਰਮਾਈਂਡ ਸੀਗਾ ਉਹ ਵੀ ਪਹਿਲਾਂ ਪਿੱਛੋਂ ਗੜਸ਼ੰਕਰ ਦਾ ਰਹਿਣ ਵਾਲਾ ਹੈਗਾ ਇਸੇ ਕਰਕੇ ਉਹਦੀ ਇਹਦੇ ਨਾਲ ਦੁਸ਼ਮਣੀ ਸੀ ਸਰ ਇੱਕ ਸਵਾਲ ਬਹੁਤ ਜ਼ਰੂਰੀ ਹੈ ਪਬਲਿਕ ਸੇਫਟੀ ਦੇ ਲੈ ਕੇ ਕਿਉਂਕਿ ਜੇ ਪਰਦੇਸ ਬੈਠਾ ਬੰਦਾ ਤਿਆਰ ਮੁਹਈਆ ਕਰਵਾ ਸਕਦਾ ਪਰ ਆਮ ਲੋਕਾਂ ਦੀ ਸੁਰੱਖਿਆ ਨੂੰ ਸੀਖਣਾ ਦੇਖੋ ਜੀ ਮੈਂ ਤੋਂ ਤੁਹਾਡੇ ਮਾਧਮ ਰਾਹੀਂ ਪਬਲਿਕ ਨੂੰ ਇਹ ਕਹਿਣਾ ਚਾਹਨਾ ਹੈਗਾ ਕਿ ਅਸੀਂ ਬਿਲਕੁਲ ਜਿਹੜੀ ਨਵਾਂ ਸ਼ਹਿਰ ਪੁਲਿਸ ਹੈ ਪੰਜਾਬ ਪੁਲਿਸ ਉਹ ਪੂਰੀ ਤਰ੍ਹਾਂ ਸક્ષਮ ਹੈਗੀ ਅਸੀਂ ਇਹਨਾਂ ਨੂੰ ਫੜ ਕੇ ਜੋ ਅੱਗੇ ਇਹਨਾਂ ਨੇ ਕ੍ਰਾਈਮ ਕਰਨਾ ਸੀ ਅਸੀਂ ਉਹਨੂੰ ਵੀ ਪ੍ਰੀਵੈਂਟ ਕੀਤਾ ਹੈਗਾ ਤੇ ਅਸੀਂ ਇਹ ਵੀ ਜਰੂਰ ਇਨਸ਼ੋਰ ਕਰਾਂਗੇ ਕਿ ਜੋ ਇਸ ਤਰ੍ਹਾਂ ਦੇ ਕ੍ਰਿਮੀਨਲ ਐਲੀਮੈਂਟ ਹੈਗੇ ਆ ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਸੇਫਟੀ ਨੂੰ ਇਨਸ਼ੋਰ ਕਰਦੇ ਆ ਲੋਕਲ ਪੁਲਿਸ ਨੇ ਐਪੀਡ ਕੀਤਾ ਲੇਕਿਨ ਮੁੰਬਈ ਪੁਲਿਸ ਦੀ ਕਿਹਦੀ ਹੈਲਪ ਨਹੀਂ ਹੈ ਬਿਲਕੁਲ ਜੀ ਅਸੀਂ ਇਹ ਮਾਮਲਾ ਦਾ ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜਾ ਹੈਗਾ ਇਰਾਦਾ ਕਤਲ ਦੇ ਤੇ ਅਸਲਾ ਏਕ ਦੇ ਇਹਨਾਂ ਦੇ ਉੱਤੇ ਐਫ ਆਰ ਦਰਜ ਹੈਗੀਆਂ ਜਿਹੜਾ ਜਸਕਰਨ ਜਿਹੜਾ ਜਸਕਰਨ ਸਿੰਘ ਹੈਗਾ ਉਹਦੇ ਖਿਲਾਫ ਦੋ ਮੁਕਦਮੇ ਦਰਜ ਹੈ ਤੇ ਕਰਨ ਗੰਗੜ ਦੇ ਖਿਲਾਫ ਜਿਹੜਾ ਪਹਿਲਾਂ ਹੈਗਾ ਤਿੰਨ ਮੁਕਦਮੇ ਦਰਜ ਸਰ ਨਜਾਇਜ਼ ਅਸਲਾ ਦੀ ਬੜੀ ਸਰ ਗੱਲ ਕੀਤੀ ਜਾਂਦੀ ਹੈ ਜੇ ਆਪਣੇ ਹਲਕੇ ਦੀ ਗੱਲ ਕਰ ਲਈਏ ਤੇ ਨਵੇਂ ਸੇ ਦਿੱਸੀ ਦੀ ਗੱਲ ਕਰ ਲਈਏ ਲੋਕਾਂ ਕੋਲੋਂ ਬੜਾ ਸੁਣਨ ਨੂੰ ਮਿਲਦਾ ਹੈ ਕਿ ਨਜਾਇਜ਼ ਪਸਲਾ ਬਹੁਤ ਆ ਗਿਆ ਸਰ ਇਸ ਦੇ ਲਈ ਕੋਈ ਮੁਹਿੰਮ ਚਲਾਉਂਦੀ ਪੁਲਿਸ ਕਰਦੀ ਹੈ ਜੀ ਗੱਲ ਸਾਡੇ ਜੀ ਆਲਰੇਡੀ ਸਪੈਸ਼ਲ ਕੈਂਪੇਨ ਚੱਲ ਰਹੀ ਹੈ ਜਿਵੇਂ ਤੁਹਾਨੂੰ ਪਤਾ ਜਿਹੜਾ ਪਿਛਲਾ ਸਾਡਾ ਗਰਨੇਡ ਵਾਲਾ ਕੇਸ ਸੀਗਾ ਉਹਦੇ ਵਿੱਚ ਵੀ ਅਸਲਾ ਰਿਕਵਰ ਹੋਇਆ ਜਿਹੜੇ ਪਹਿਲਾਂ ਵੀ ਉਸ ਤੋਂ ਪਹਿਲਾਂ ਸਾਡੇ ਜਿਹੜੇ ਕੇਸ ਜਿੰਨੇ ਵੀ ਹੋਏ ਐ ਕੁਝ ਅਸੀਂ ਪਹਿਲਾਂ ਵੀ ਗੈਂਗ ਦੇ ਮੈਂਬਰ ਫੜੇ ਸੀ ਉਹਨਾਂ ਕੋਲੋਂ ਵੀ ਅਸਲਾ ਰਿਕਵਰ ਹੋਇਆ ਤੇ ਬਿਲਕੁਲ ਸਾਡਾ ਇਹ ਚੱਲਦਾ ਰਹਿੰਦਾ ਜਿੱਥ ਕੋਈ ਇਨਫੋਰਮੇਸ਼ਨ ਹੈਗੀ ਹੈ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਫਲੈਸ਼ ਕਰ ਰਿਹਾ ਅਸਲ ਨਹੀਂ ਤਾਂ ਅਸੀਂ ਉਹਦੇ ਉੱਤੇ ਵੀ ਬਣਦੀ ਕਾਰਵਾਈ ਕਰਾਂਗੇ